ਮੈਂ ਕਾਮਰੇਡ ਕੁਲਦੀਪ ਬੱਪੂ ਸ਼ਾਹ, ਬਲਾਕ ਦਾ ਕੁੱਲ ਹਿੰਦ ਕਿਸਾਨ ਦਾ ਤੈ- ਬਲਾਕ ਸਕੱਤਰ। ਅ- ਜਿਹੜਾ ਅਸੀਂ ਲੰਮੇ ਸਮੇਂ ਤੋਂ ਸਰਕਾਰਾਂ ਨੂੰ ਵੋਟਾਂ ਪਾ ਕੇ ਵੱਖ-ਵੱਖ ਪਾਰਟੀਆਂ ਦੀ ਸਰਕਾਰਾਂ ਅੱਜ ਤੱਕ ਚੁਣਦੇ ਆਏ ਹਾਂ। ਸਰਕਾਰਾਂ ਜਿਹੜੀ ਜਨਤਾ ਹੁੰਦੀ ਹੈ, ਉਹ ਧੀਆਂ ਪੁੱਤਰ ਦਾ ਰੂਪ ਹੁੰਦੀ ਤੇ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਉਹ ਮਾਂ ਪਿਓ ਦਾ ਰੂਪ ਹੁੰਦੀਆਂ ਹਨ। ਉਹਨਾਂ ਦਾ ਕੰਮ ਕੀ ਹੁੰਦਾ ਵੀ ਆਵਦੇ ਧੀਆਂ ਪੁੱਤਰਾਂ ਜਿਹੜੀ ਹੈ ਜਨਤਾ ਨੂੰ ਸੰਭਾਲਣ ਦਾ। ਪਰ ਅੱਜ ਤੱਕ ਜਿਹੜੇ ਬਾਰਡਰ ਪੱਟੀ ਤੇ ਜਿੰਨੇ ਵੀ ਪਿੰਡ ਵਸਦੇ ਹੈਗੇ ਆ, ਜਿਹੜੀ ਦਰਿਆ ਦੀ ਮਾ- ਲੰਮੇ ਸਮੇਂ ਤੋਂ ਮਾਰ ਝੱਲ ਰਹੇ ਆ, ਅੱਜ ਤੱਕ ਉਹਨਾਂ ਦੇ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜਾ ਜ਼ਮੀਨਾਂ ਪਹਿਲਾਂ ਪੱਕੀਆਂ ਸਨ, ਉਹਨੂੰ ਦੋ ਹਜ਼ਾਰ ਸੱਤ ਦੇ ਵਿੱਚ ਤੋੜ ਕੇ ਕੱਚੀਆਂ ਕਰ ਦਿੱਤੀਆਂ ਗਈਆਂ। ਕਿਉਂ ਕੀਤੀਆਂ ਗਈਆਂ? ਕਿਉਂਕਿ ਸਾਨੂੰ ਮੁਆਵਜ਼ਾ ਨਾ ਦੇਣਾ ਪਵੇ। ਸਰਕਾਰਾਂ ਨੇ ਕਾਰਪੋਰੇਟਾਂ ਨੂੰ ਫਾਇਦਾ ਦੇਣ ਵਾਸਤੇ ਉਧਰ ਉਹਨਾਂ ਦੇ ਜਿਹੜੇ ਕਹਿ ਲਈਏ ਲ- ਵੱਡੇ ਵੱਡੇ ਲੋਨ ਮਾਫ ਉਹ ਤਾਂ ਕਰ ਦਿੰਦੀਆਂ, ਪਰ ਜਿਹੜਾ ਇੱਥੇ ਗੱਲ ਆਉਂਦੀ ਜਦੋਂ ਫਸਲਾਂ ਬਰਬਾਦ ਕਰਕੇ ਮੁਆਵਜ਼ਾ ਦੇਣ ਦੀ, ਤਾਂ ਉਦੋਂ ਸਰਕਾਰ ਕੋਲ ਪੈਸਾ ਨਹੀਂ ਹੁੰਦਾ, ਜਾਂ ਕਹਿ ਲਈਏ ਬਹਾਨੇਬਾਜ਼ੀ ਤੋਂ ਇਲਾਵਾ ਉਹਨਾਂ ਕੋਲ ਕੋਈ ਕੰਮ ਨਹੀਂ। ਪਰ ਜੇਕਰ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਇਹ ਲੋਕ ਜਾਣਗੇ ਕਿੱਥੇ? ਜਿਹੜੇ ਇਹਨਾਂ ਦੇ ਛੋਟੇ ਛੋਟੇ ਧੀਆਂ ਪੁੱਤਰ, ਉਹ ਪੜ੍ਹਨਗੇ ਨਾ ਤਾਂ ਫਿਰ ਉਹ ਕੰਮ ਕੀ ਕਰਨਗੇ? ਉਹਨਾਂ ਨੇ ਗਲਤ ਰਸਤੇ ਚੁਣਨੇ ਹਨ ਤੇ ਗਲਤ ਰਸਤੇ ਜੇ ਅੱਜ ਅਸੀਂ ਆ, ਵਿਕਸਿਤ ਭਾਰਤ ਦੀ ਗੱਲ ਕਰ ਰਹੇ ਹਾਂ, ਤਾਂ ਕਿਉਂ ਨਾ ਫਿਰ ਜਿਹੜੇ ਬਾਰਡਰ ਪੱਟੀ ਦੇ ਜਿੰਨੇ ਪਿੰਡ ਜਾਂ ਦਰਿਆ ਇਲਾਕੇ ਦੇ ਮਾਰ ਹੇਠ ਆਉਂਦੇ ਪਿੰਡ ਹੈਗੇ ਆ, ਉਹਨਾਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵਧੀਆ ਜੀਵਨ ਕਰਨ ਲਈ, ਚੰਗੀ ਪੜ੍ਹਾਈ ਕਰਨ ਲਈ, ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਇਹਨਾਂ ਦੇ ਖਾਸ ਪ੍ਰਬੰਧ ਕੀਤੇ ਜਾਣ, ਜਿਹੜਾ ਦਰਿਆ ਦੀ ਵਾਰ-ਵਾਰ ਮਾਰ ਝੱਲ ਰਹੇ ਹਨ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪਹੁੰਚੇ ਸਾਥੀ। ਇਹ ਦਿਨ ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਦਾ ਦਿਨ ਕਾਫੀ ਵੱਡਾ ਦਿਨ ਗਿਣਿਆ ਜਾਂਦਾ ਹੈ, ਕਿਉਂਕਿ ਇਸ ਦਿਨ ਸੰਵਿਧਾਨ ਬਣਿਆ ਸੀਗਾ। ਸੰਵਿਧਾਨ ਦਾ ਮਤਲਬ ਇਹ ਹੈ ਕਿ ਹਰ ਇੱਕ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਦੇਣਾ। ਪਰ ਸਾਡੇ ਜਿਹੜੀ ਇਹ ਬਾਰਡਰ ਪੱਟੀ ਦੇ ਦਸ ਬਾਰਾਂ ਪਿੰਡ ਨੇ, ਇਹਨਾਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੈ। ਜਿਵੇਂ ਪਿੱਛੇ ਤੇਈ ਦੇ ਵਿੱਚ ਹੜ੍ਹ ਆਏ, ਹੁਣ ਫਿਰ ਪੱਚੀ ਦੇ ਵਿੱਚ ਡੋਬਤਾ ਗਿਆ। ਕੁਝ ਲੋਕਾਂ ਦੇ ਮਕਾਨ ਕਾਫੀ ਜ਼ਿਆਦਾ ਡਿੱਗ ਗਏ ਸਨ। ਉਹ ਜਿਵੇਂ ਪਿੰਡ ਤੇਜਰਵੇ ਦੀ ਗੱਲ ਕਰੀਏ ਜਾਂ ਹੋਰ ਪਿੰਡਾਂ ਦੇ ਵਿੱਚ ਵੀ ਜਿਹੜਾ ਲਾਲ ਲਕੀਰ ਦੇ ਵਿੱਚ ਪਿੰਡ ਕੀਤਾ ਗਿਆ, ਉਹਦੇ ਕਾਰ ਤੇ ਕਹਿੰਦੇ ਨੇ ਵੀ ਇਹ ਮਕਾਨ ਇਹ ਨਹੀਂ ਚਾ- ਚਵਾਏ ਜਾ ਸਕਦੇ। ਤੇ ਇਹ ਜਿਹੜੇ ਲਾਲ ਲਕੀਰ ਦੇ ਵਿੱਚ ਅਹ, ਕੀਤਾ ਗਿਆ ਪਿੰਡ ਤੇਜਰਵੇਲਾ ਜਾਂ ਕੋਈ ਹੋਰ ਪਿੰਡ ਨੇ, ਇਹਨਾਂ ਦਾ ਵੀ ਕੋਈ ਪ੍ਰੋਪਰ ਹੱਲ ਕੀਤਾ ਜਾਣਾ ਚਾਹੀਦਾ ਹੈ। ਹਰ ਵਾਰੀ ਹੜ੍ਹ ਦੀ ਮਾ- ਅਹ, ਮਾਰ ਹੇਠ ਜਿਹੜੇ ਪਿੰਡ ਆਉਂਦੇ ਨੇ, ਜਦੋਂ ਜੰਗ ਦੇ ਕੋਈ ਹਾਲਾਤ ਪੈਦਾ ਹੁੰਦੇ ਨੇ ਉਦੋਂ ਜਾਂ ਫਿਰ ਪਾਣੀ ਦਾ ਜਦੋਂ ਖਤਰਾ ਇੱਥੇ ਪੈਦਾ ਹੁੰਦਾ ਹੈ, ਤੇ ਇਹਨਾਂ ਲੋਕਾਂ ਵਾਸਤੇ ਕੋਈ ਪ੍ਰਬੰਧ ਨਹੀਂ ਹੈ। ਇਹ ਪਾਣੀ ਦੀ ਚਪੇਟ 'ਚ ਆ ਜਾਂਦੇ ਨੇ। ਇਹਨਾਂ ਨੂੰ ਚਾਹੀਦਾ ਹੈ ਕਿ ਫਾਜ਼ਿਲਕਾ ਦੇ ਲਾਗੇ ਘੱਟੋ ਘੱਟ ਪੰਜ ਪੰਜ ਮਰਲੇ ਜ਼ਮੀਨ ਜਿਹੜੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਔਰ ਪਿੰਡ ਮੇਰਾ ਰੇਤੇ ਵਾਲੀ ਭੈਣੀ ਹੈ। ਅਸੀਂ ਅੱਜ ਕਾਵਾਂ ਵਾਲੀ ਪੱਤਣ ਤੇ ਖੜ੍ਹੇ ਹਾਂ, ਜੋ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਕਿ ਆਪਣੇ ਇੱਥੇ ਟਰੈਕਟਰ ਮਾਰਚ ਕੱਢਿਆ ਗਿਆ ਹੈ। ਔਰ ਸਾਡੇ ਜਿਹੜੇ ਆਪਣੇ ਪਹਿਲਾਂ ਵੀ ਮੇਰੇ ਤੋਂ ਸਾਥੀ ਬੋਲ ਕੇ ਗਏ ਨੇ ਇਹਦੇ, ਜਿਹੜੇ ਕਿ ਸਾਡੇ ਹੜ੍ਹਾਂ ਦੇ ਸਾਡੇ ਆ ਨੌ ਪਿੰਡ ਆ ਔਰ ਸਾਡੇ ਨੌ ਪਿੰਡਾਂ ਨੂੰ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਉਹ ਸਾਨੂੰ ਹਰ ਵਾਰੇ ਦੋ ਹਜ਼ਾਰ ਤੇਈ ਦੇ ਅੰਦਰ ਵੀ ਸਾਨੂੰ ਉਹ ਡੋਬ ਕੇ ਗਿਆ ਸੀਗਾ ਔਰ ਉਹਦੇ ਅਜੇ ਸਾਡੇ ਜ਼ਖਮ ਜਿਹੜੇ ਸੀਗੇ ਮਾੜੇ ਜਿਹੇ ਜਿਹੇ ਕਰੜੇ ਹੋਏ ਸੀਗੇ ਔਰ ਉੱਤੋਂ ਔਰ ਦੋ ਹਜ਼ਾਰ ਪੱਚੀ ਵਾਲਾ ਪਾਣੀ ਆ ਗਿਆ। ਦੋ ਹਜ਼ਾਰ ਪੱਚੀ ਵਾਲੇ ਪਾਣੀ ਦੇ ਆਉਣ ਕਾਰਨ ਸਾਡੇ ਕੁਝ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ, ਜ਼ਮੀਨਾਂ ਖਰਾਬ ਹੋ ਗਈਆਂ ਔਰ ਉੱਧਰੋਂ ਜਿਹੜਾ ਦਰਿਆ ਸੀਗਾ ਉਹ ਟੁੱਟ ਕੇ ਜਿਹੜੀ ਵੱਲੇ ਸ਼ਾਹ ਠਾੜ ਆ ਜ਼ਮੀਨ ਆ, ਜਿਹੜੀ ਜੀ ਜੀ ਵਨ ਆ ਜਿਹੜੀ, ਉਹਦੇ ਨਾਲ ਬਿਲਕੁਲ ਉੱਥੇ ਆ ਚੁੱਕਿਆ ਹੈ। ਔਰ ਜਦੋਂ ਪਾਣੀ ਹੁਣ ਪਿੱਛੇ ਫਿਰੋਜ਼ਪੁਰ ਵਾਲੀ ਸਾਈਡ ਆਇਆ ਹੋਇਆ ਔਰ ਸਾਡੇ ਲੋਕਾਂ ਨੂੰ ਇੱਥੋਂ ਦਿਆਂ ਨੂੰ, ਆਮ ਪਬਲਿਕ ਨੂੰ ਜਿਹੜੀ ਨੀਂਦ ਨਹੀਂ ਆਉਂਦੀ, ਕਿਉਂਕਿ ਸਾਡੇ ਕੋਲ ਇਹ ਤਾਂ ਹੈਗਾ ਨਹੀਂ ਵੀ ਕਿਸੇ ਕੋਲੇ ਕੋਈ ਜ਼ਮੀਨ ਬਹੁਤੀ ਆ। ਸਾਡੇ ਕੋਲ ਤਾਂ ਸਿਰਫ ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ ਕਨਾਲਾਂ ਜ਼ਮੀਨ ਦੀਆਂ, ਜਿਹਦੇ ਜੋਗੀ ਸਿਰਫ ਸਾਡੇ ਘਰ ਦਾ ਹੀ ਮਸੇ ਗੁਜ਼ਾਰਾ ਚੱਲਦਾ ਹੈ। ਔਰ ਸਾਡੇ ਪਾਣੀ ਆਉਣ ਕਾਰਨ ਜਿਹੜੀਆਂ ਸਾਡੇ ਪਿੰਡ ਜਿਹੜੇ ਹੰਸਰਾਜ ਜੋਸਨ ਵੇਲੇ ਦੀ ਸਰਕਾਰ ਸੀ, ਕਾਂਗਰਸ ਸਰਕਾਰ ਨੇ ਉਸ ਟਾਈਮ ਸਾਡੀ ਇਹ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਲਾਲ ਲਕੀਰ ਮਾਰ ਕੇ ਔਰ ਸਾਡੇ ਜਿਹੜੇ ਹੁਣ ਜਿਹੜੇ ਮਕਾਨਾਂ ਦਾ ਜਿਹੜੇ ਖਰਾਬਾ ਹੋਇਆ ਸੀਗਾ ਔਰ ਸਾਡੇ ਜਿਹੜੀਆਂ ਸਾਡੇ ਲਾਲ ਲਕੀਰ ਦੇ ਕਾਰਨ ਸਾਡੇ ਮਕਾਨ ਵੀ ਨਹੀਂ ਆਉਂਦੇ। ਔਰ ਜਿਹੜੇ ਦੂਸਰੀ ਗੱਲ ਆ ਵੀ ਸਿਰਫ ਇਹਨਾਂ ਲੋਕਾਂ ਦੀਆਂ, ਬਾਰਡਰ ਦੇ ਲੋਕਾਂ ਦੀ ਸਿਰਫ ਕੱਲੀਆਂ ਖਾਲੀ ਵੋਟਾਂ ਹੀ ਪੱਕੀਆਂ ਨੇ, ਵੋਟਾਂ ਪੱਕੀਆਂ ਨੇ, ਬਾਕੀ ਜਿਹੜੇ ਨਾਲ ਦੀ ਜਿਹੜੀ ਜ਼ਮੀਨ ਹੈ ਉਹ ਕੱਚੀ ਹੈ। ਔਰ ਸਾਡੀ ਜਿਹੜੀ ਕੱਚੀ ਜ਼ਮੀਨ ਦੇ ਜਿਹੜੇ ਮੁਆਵਜ਼ੇ ਨੇ ਉਹ ਵੀ ਖੜ੍ਹੇ ਨੇ ਇਹਦੇ, ਔਰ ਪੱਕੀ ਜ਼ਮੀਨ ਦੇ ਮੁਆਵਜ਼ੇ ਤਾਂ ਅਜੇ ਤੱਕ ਮਿਲੇ ਹੀ ਨਹੀਂ ਕਿਸੇ ਨੂੰ, ਨਾ ਕਿਸੇ ਨੂੰ ਪੱਕੀ ਵਾਲੇ ਦਿੱਤੇ ਔਰ ਨਾ ਹੀ ਇਹਨਾਂ ਨੇ ਕੱਚੀ ਵਾਲੇ ਦਿੱਤੇ। ਜੋ ਕਿ ਮੇਰੇ ਪਿੰਡ ਰੇਤੇ ਵਾਲੀ ਭੈਣੀ ਦੀ ਸੜਕ ਟੁੱਟੀ ਸੀਗੀ ਅਤੇ ਅਸੀਂ ਉਦੋਂ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਮਾਣਯੋਗ ਡੀ ਸੀ ਮੈਡਮ ਔਰ ਉਹਨਾਂ ਦੇ ਨਾਲ ਐਮ ਐਲ ਏ ਨਰਿੰਦਰਪਾਲ ਸਿੰਘ ਸਾਵਣਾ ਔਰ ਜਿਹੜੇ ਐਸ ਐਸ ਪੀ ਸਾਹਿਬ ਆਏ ਹਨ, ਸਨ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਡੀਆਂ ਵੀ ਖੁੱਭੀਆਂ ਸੀਗੀਆਂ। ਔਰ ਅਸੀਂ ਉਹਨਾਂ ਨੂੰ ਜਿਹੜੇ ਇੱਥੋਂ ਕਾਂ ਵਾਲੀ ਪੱਤਨ ਤੋਂ ਖੜ੍ਹੇ ਸੀਗੇ ਉਸ ਟਾਈਮ ਅਸੀਂ ਇਹ ਗੱਟੇ ਲਿਜਾ ਕੇ, ਤੁਹਾਨੂੰ ਮੈਂ ਦਿਖਾਵਾਂਗਾ ਆਪਣੇ ਫੋਨ ਵਿੱਚ, ਗੱਟੇ ਲਿਜਾ ਕੇ ਅਸੀਂ ਉਸ ਰਾਹ ਨੂੰ ਜਿਹੜਾ ਮਜ਼ਬੂਤੀ ਤੌਰ 'ਤੇ ਅਸੀਂ ਬੰਦ ਉਹਨੂੰ ਮਜ਼ਬੂਤ ਕੀਤਾ ਸੀਗਾ। ਔਰ ਪਾਣੀ ਦਾ ਪਿੱਛੋਂ ਵਹਾਅ ਵੀ ਇੰਨਾ ਜ਼ਿਆਦਾ ਸੀਗਾ ਕਿ ਸਾਡੇ ਜਿਹੜੇ ਉਹ ਪਾਣੀ ਆਉਣ ਦੇ ਕਾਰਨ ਸਾਡੀ ਫੇਰ ਸਾਡੀ ਸੜਕ ਟੁੱਟ ਗਈ। ਸੜਕ ਟੁੱਟਣ ਦੇ ਕਾਰਨ ਜਿਹੜੇ ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਗਈਆਂ, ਜਿਹੜੇ ਸਾਡੇ ਬੱਚਿਆਂ ਨੇ ਟਰਾਇਲ ਦੇਣ ਜਾਣੇ ਸੀਗੇ ਉਹਨਾਂ ਨੇ ਰਨਿੰਗ ਨਹੀਂ ਲਾਈ ਗਰਾਊਂਡ, ਬੱਚੇ ਉਹ ਸਾਡੇ ਬੇਰੁਜ਼ਗਾਰ ਬੱਚੇ ਸਾਡੇ ਇੱਥੇ ਹੀ ਹੋ ਰਹੇ ਨੇ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਇਹ ਪੂਰੀ ਸੰਯੁਕਤ ਕਿਸਾਨ ਸੰਯੁਕਤ ਮੋਰਚੇ ਅੱਗੇ ਸਾਡੀ ਬੇਨਤੀ ਹੈ ਕਿ ਸਾਡੀ ਜਿਹੜੀ ਆਵਾਜ਼ ਹੈ, ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਸਾਡੀ, ਸਿਰਫ ਸਾਨੂੰ ਅਸੀਂ ਕਿਸੇ ਸਰਕਾਰ ਤੋਂ ਕਿਸੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕੋਈ ਮੈਂਬਰ ਆਫ ਪਾਰਲੀਮੈਂਟ ਜਾਂ ਸਾਡੀ ਜਾ ਕੇ ਵਿਧਾਨ ਸਭਾ 'ਚ ਗੱਲ ਕਰਨ, ਕਿਉਂਕਿ ਉਹਨਾਂ ਸਰਕਾਰਾਂ ਨੂੰ ਇਹ ਹੈ ਵੀ ਉਹ ਸਰਕਾਰ ਵੱਡੇ ਕਾਰਪੋਰੇਸ਼ਨ ਘਰਾਣਿਆਂ ਦੇ ਇਸ਼ਾਰਿਆਂ 'ਤੇ ਨੱਚਦੀ ਹੈ। ਔਰ ਸਾਡੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਹੈ, ਸਾਡੀ ਇਹੀ ਆਵਾਜ਼ ਸਾਡੀ ਅੱਗੇ ਜਾ ਕੇ ਰੱਖ ਸਕਦਾ ਹੈ ਇਹਦਾ। ਔਰ ਸਾਨੂੰ ਅਸੀਂ ਸਾਨੂੰ ਇਹਨਾਂ ਤੋਂ ਵਿਸ਼ਵਾਸ ਹੈਗਾ ਵੀ ਸਾਡੀ ਇਹ ਜਿਹੜੀ ਜ਼ਮੀਨਾਂ ਦੇ ਮਸਲੇ ਹੈਗੇ ਨੇ ਜਾਂ ਸਾਡੇ ਮਕਾਨਾਂ ਦੇ ਨੇ, ਜਾਂ ਜਿਵੇਂ ਮਨਰੇਗਾ ਵਾਲੀ ਸਕੀਮ ਸੀਗੀ, ਉਹ ਮਨਰੇਗਾ ਨੂੰ ਉਹਨੂੰ ਚੁੱਕ ਕੇ ਜੀ ਜੀ ਰਾਮ ਜੀ ਮੋਦੀ ਹੋਰਾਂ ਨੇ ਕਰ ਦਿੱਤਾ। ਉਹ ਜੀ ਰਾਮ ਜੀ ਕਰਨ ਦਾ ਕਾਰਨ ਇਹ ਹੈ ਵੀ ਰਾਮ ਜੀ ਦੇ ਨਾਂ 'ਤੇ ਦਲਿਤਾਂ ਦੀ ਵੋਟਾਂ ਜਿਹੜੀਆਂ ਉਹਨਾਂ ਨੂੰ ਮਿਲ ਮਿਲ ਸਕਣ। ਪਰ ਇੱਦਾਂ ਦੇ ਲੋਕ ਹੁਣ ਜਾਗਰੂਕ ਹੋ ਚੁੱਕੇ ਨੇ, ਹੁਣ ਇੱਦਾਂ ਦੀ ਸਰਕਾਰ ਨਹੀਂ ਹੁਣ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਤਸਵੀਰਾਂ ਛੱਬੀ ਜਨਵਰੀ ਵਾਲੇ ਦਿਨ ਦੀਆਂ, ਰੇਤੇ ਵਾਲੀ ਪੈਣੀ ਤੋਂ ਲੈ ਕੇ ਅੱਗੇ ਅੱਗੇ ਜਥੇਬੰਦੀਆਂ ਦਾ ਕਾਫਲਾ ਅਤੇ ਪਿੱਛੇ ਜੋ ਕਿਸਾਨੀ ਅੰਦੋਲਨ ਵਿੱਚ ਟਰੈਕਟਰ ਛੱਬੀ ਮਾਰਚ ਵਾਲੇ ਦਿਨ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਦਿੱਲੀ ਦੀਆਂ ਸੜਕਾਂ 'ਤੇ ਚੱਲੇ ਸਨ, ਉਸ ਦਿਨ ਨੂੰ ਯਾਦ ਕਰਵਾਉਂਦੇ ਹੋਏ ਬਾਰਡਰ ਪੱਟੀ ਦੇ ਲੋਕ ਗੁਲਾਬਾ ਭੈਣੀ, ਜੰਗੜ ਭੈਣੀ, ਰੇਤੇ ਵਾਲੀ ਭੈਣੀ ਅਤੇ ਆਸ-ਪਾਸ ਦੇ ਪਿੰਡਾਂ ਨੇ ਟਰੈਕਟਰ 'ਤੇ ਕੀਤਾ ਗਿਆ ਕਿਸਾਨਾਂ ਨੇ ਪ੍ਰਦਰਸ਼ਨ। ਕਾਫੀ ਵੱਡੀ ਗਿਣਤੀ ਦੇ ਵਿੱਚ ਇਹ ਹੜ੍ਹਾਂ ਨਾਲ ਟੁੱਟੀਆਂ ਸੜਕਾਂ 'ਤੇ ਕਾਵਾਂ ਵਾਲੀ ਪੁਲ ਵਾਲੀ ਸਾਈਡ ਜਾ ਰਹੇ ਨੇ। ਸੜਕਾਂ ਦੇ ਬਹੁਤ ਮਾੜੇ ਹਾਲਾਤ। ਹਰ ਟਰੈਕਟਰ 'ਤੇ ਕਿਸਾਨ ਦਾ ਝੰਡਾ ਲੱਗਿਆ ਹੋਇਆ ਹੈ। ਅਲੱਗ-ਅਲੱਗ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਇਸ ਰੋਸ ਰੈਲੀ ਦੇ ਵਿੱਚ ਗਣਤੰਤਰ ਦਿਵਸ ਵਾਲੇ ਦਿਨ ਇਹ ਮਾਰਚ ਕੱਢਿਆ ਜਾ ਰਿਹਾ ਹੈ। ਇੱਕ ਇੱਕ ਟਰੈਕਟਰ 'ਤੇ ਤਿੰਨ ਤਿੰਨ ਝੰਡੇ। ਯਾਦ ਰਹੇ ਕਿ ਜਿੱਦਾਂ ਕਾਲੇ ਕਾਨੂੰਨ ਰੱਦ ਹੋਏ ਸਨ ਦਿੱਲੀ ਵਿੱਚ, ਉਸੇ ਤਰ੍ਹਾਂ ਇਸ ਦਿਨ ਨੂੰ ਇੱਕ।